हाँ हाँ, मार के साथ बिहारी है।
ਤੁਸੀਂ ਮੀਡੀਆ ਨੂੰ ਫੋਨ ਕਰਕੇ ਕਹਿ ਰਹੇ ਆ ਵੀ ਜੋ ਅਸੀਂ ਪੁਲਿਸ ਨੂੰ ਬਿਆਨ ਦੇ ਰਹੇ ਆ, ਸਾਡੇ ਸਹੀ ਤਰੀਕੇ ਨਾਲ ਨਹੀਂ ਲਿਖ ਰਹੇ। ਕੀ ਹੋਇਆ ਕੀ ਹੈ?
ਜੀ, ਮੇਰੇ ਤੇ ਜੀ ਪੈਂਤੀ ਚਾਲੀ ਬੰਦਿਆਂ ਨੇ ਵਾਰ ਕੀਤਾ ਜੀ।
ਕਿਹਨਾਂ ਕਿਹਨਾਂ ਨੇ ਕੀਤਾ ਬਾਤ?
ਆਏ ਰਾਹੁਲ ਰਾਜ।
ਹਾਂ।
ਅੰਕਿਤ ਬਾਬਾ।
ਹਾਂਜੀ।
ਨਵਨੀਤ।
ਹਾਂਜੀ।
ਆਪਣੇ ਅਸ਼ਵਨੀ।
ਇਹਨਾਂ ਨੇ ਜਿਹੜੇ ਜਿਹੜੇ ਤੁਸੀਂ ਨਾਮ ਨੋਟ ਕਰਾਏ, ਇਹਨਾਂ ਨੇ ਲਿਖੇ ਸਾਰਿਆਂ ਦੇ?
ਹਾਂਜੀ, ਨਾਮ।
ਤੇ ਦਿੱਕਤ ਕਿੱਥੇ ਆ ਰਹੀ ਵੀ ਅਣਪਛਾਤੇ ਬੰਦੇ ਨੇ?
ਅਣਪਛਾਤੇ।
ਕਿੰਨੇ ਲਿਖੇ ਅਣਪਛਾਤੇ? ਤੁਸੀਂ ਕਿੰਨੇ ਲਿਖਾਏ?
ਮੈਂ ਇਹਨਾਂ ਨੂੰ ਪੈਂਤੀ ਚਾਲੀ ਬੰਦੇ।
ਇਹਨਾਂ ਨੇ ਤੁਹਾਨੂੰ ਮੋਹਰੇ ਕੀ ਕਿਹਾ ਫਿਰ?
ਇਹਨਾਂ ਨੇ ਲਿਖੇ, ਇਹਨਾਂ ਨੇ ਲਿਖਿਆ ਜੀ ਚੌਦਾਂ, ਪਤਾ ਨਹੀਂ ਚੌਦਾਂ, ਪਤਾ ਨਹੀਂ।
ਨਹੀਂ, ਤੁਸੀਂ ਜਦੋਂ ਸਾਈਨ ਕੀਤੇ ਆ, ਪੜ੍ਹੇ ਨਹੀਂ ਬਿਆਨ ਤੁਸੀਂ? ਕੀ ਹੋਇਆ? ਪੜਾਓ ਜੀ ਬਿਆਨ ਉਹਨੂੰ, ਪੜ੍ਹ ਕੇ ਸੁਣਾਓ ਕੀ ਲਿਖਿਆ ਤੁਸੀਂ।
ਚਾਰ ਬੰਦੇ ਲਿਖੇ ਆ।
ਬਿਆਨ ਪੜ੍ਹ ਲਓ। ਉਹ ਦੇਖੋ, ਪੁਲਿਸ ਨੇ ਤੁਹਾਨੂੰ ਪੜ੍ਹ ਕੇ ਸੁਣਾਣੇ, ਫੇਰ ਹੀ ਤੁਸੀਂ ਸਾਈਨ ਕੀਤੇ ਨਾ। ਪੜ੍ਹ ਕੇ ਸੁਣਾਓ ਬਿਆਨ।
ਚਾਰ ਬੰਦੇ ਸਰ ਜੀ ਲਿਖੇ ਇਹਨਾਂ ਨੇ ਜੀ ਅਣਪਛਾਤੇ।
ਤੁਸੀਂ ਦੇਖੋ, ਕਹਿ ਰਿਹਾ ਪੈਂਤੀ ਚਾਲੀ ਜਾਂ ਤੁਸੀਂ ਚਾਰ ਲਿਖਦੇ ਪਏ ਆ।
ਉਹਦੇ ਵਿੱਚ ਸਾਰੇ ਬੰਦੇ ਆ ਗਏ, ਪੈਂਤੀ ਤੋਂ ਵੱਧ ਵੀ ਸਕਦੇ।
ਉਹਨੂੰ ਬਿਆਨ ਤਾਂ ਪੜ੍ਹ ਕੇ ਸੁਣਾ ਦਿਓ, ਉਹ ਤੁਹਾਡੀ ਡਿਊਟੀ ਆ।
ਹਾਂਜੀ ਭਾਜੀ, ਕੀ ਨਾਮ ਆਪਣਾ ਜੀ?
ਮੇਰਾ ਨਾਂ ਰੋਹਿਤ ਆ ਸਰ ਜੀ।
ਕਿਹੜੀ ਜਗ੍ਹਾ ਦੇ ਰਹਿਣ ਵਾਲੇ? ਉੱਚੀ ਬੋਲੋ।
ਮੈਂ ਮੇੜੂ ਰਹਿਣੇ ਮੇੜੂ ਰਹਿਣ ਵਾਲਾ ਆ ਜੀ, ਕਲੋਨੀਆਂ 'ਚ।
ਮੇ ਆ ਤੁਹਾਡੇ ਸੱਟਾਂ ਲੱਗੀਆਂ ਔਰ ਤੁਸੀਂ ਸਿਵਲ ਹਸਪੀਟਲ ਐਡਮਿਟ ਹੋਏ ਆ, ਕੀ ਕਾਰਨ ਕੀ ਇਹ ਹੋਇਆ ਜੀ?
ਇਹ ਸਰ ਜੀ ਉੱਥੇ ਲੜਾਈ ਹੋਈ ਲੋਹ ਗੇਟ ਜੀ।
ਕਿਹੜੀ ਜਗ੍ਹਾ ਲੜਾਈ, ਕਿਹੜੀ ਜਗ੍ਹਾ ਹੋਈ ਹੈ?
ਲੋਹ ਗੇਟ ਲੜਾਈ ਹੋਈ ਅਤੇ ਆਪਣੇ ਅੰਦਰ ਲੋਹ ਗੇਟ ਦੇ ਪੀਜੀਆਂ 'ਚ।
ਲਾਅ ਗੇਟ ਕਿੱਥੇ ਕਰਕੇ? ਠੀਕ ਹੈ।
ਅਤੇ ਰਾਹੁਲ ਰਾਜ ਨੇ ਜਿੱਦਾਂ ਮੇਨ ਬੰਦਾ ਸੀ, ਉਹਨੇ ਮੁੰਡੇ ਸੱਦੇ ਰਾਹੁਲ ਰਾਜ, ਅਸ਼ਵਨੀ ਅਤੇ ਨਵਨੀਤ, ਸੁਮਿਤ, ਕ੍ਰਿਸ਼ਨ ਕ੍ਰਿਸ਼ਨਾ, ਅੰਕਿਤ ਬਾਵਾ, ਆਕਾਸ਼ ਸਿੰਘ ਅਤੇ ਬਾਕੀ ਚਾਲੀ ਪੈਂਤੀ ਚਾਲੀ ਬੰਦੇ ਅਣਪਛਾਤੇ ਜਿਨ੍ਹਾਂ ਨੇ ਮੈਨੂੰ ਵਾਰ ਕੀਤਾ।
ਇਹ ਸਾਰਿਆਂ ਨੇ ਤੁਹਾਨੂੰ ਮਾਰਿਆ ਹੈ?
ਹਾਂਜੀ, ਸਾਰਿਆਂ ਨੇ ਵਾਰ ਕੀਤਾ ਮੇਰੇ 'ਤੇ ਜੀ। ਮੇਰੇ ਮੇਰੇ 'ਤੇ ਤਲਵਾਰਾਂ ਜੀ, ਖੰਡੇ, ਦਾਤ, ਡੰਡੇ ਡੁੰਡੇ ਮਾਰੇ ਜੀ, ਕੜੇ ਮਾਰੇ ਮੇਰੇ।
ਕਿਹੜੇ ਤੀ- ਕਿਹੜੇ ਹਥਿਆਰਾਂ ਨਾਲ ਤੁਹਾਡੇ 'ਤੇ ਵਾਰ ਕੀਤਾ ਗਿਆ? ਕਿੰਨੀ ਤਰੀਕ ਦੀ ਗੱਲ ਹੈ ਭਾਜੀ ਇਹ?
ਅਠਾਈ ਤਰੀਕ ਦੀ ਗੱਲ ਆ ਸਰ ਜੀ।
ਸਤਾਈ ਦੀ ਆ, ਸਤਾਈ ਅਠਾਈ ਦੀ ਰਾਤ।
ਅਠਾਈ ਤਰੀਕ ਤੋਂ।
ਸਤਾਈ ਅਠਾਈ ਤਰੀਕ ਦੀ ਗੱਲ ਆ ਸਰ ਜੀ।
ਕਿੰਨੇ ਵਜੇ ਦੀ ਗੱਲ ਹੈ ਇਹ?
ਇਹ ਕਰੀਬ ਰਾਤ ਇੱਕ ਵਜੇ ਦੀ ਆ ਜੀ। ਮੈਂ ਮੁੰਡੇ ਨੂੰ ਪਾਣੀ ਪਿਲਾਇਆ ਸੀਗਾ, ਉਹਦਾ ਸਿਰ ਪਾਟਾ ਸੀਗਾ ਅਤੇ ਰਾਹੁਲ ਰਾਜ ਆ ਜਿਹੜਾ, ਉਹਨੇ ਫਿਰ ਹੋਰ ਮੁੰਡਿਆਂ ਨੂੰ ਫੋਨ ਕੀਤਾ ਵੀ ਇਹਨੇ ਪਾਣੀ ਕਿਉਂ ਪਿਲਾਇਆ ਮੁੰਡੇ ਨੂੰ।
ਜਿਹੜੇ ਪੈਂਤੀ ਤੋਂ ਚਾਲੀ ਮੁੰਡੇ ਤੁਸੀਂ ਦੱਸ ਰਹੇ ਆ, ਇਹ ਕਿੱਥੇ ਦੇ ਰਹਿਣ ਵਾਲੇ ਆ?
ਇਹ ਸਾਰੇ ਸਟੂਡੈਂਟ ਆ ਸਰ ਜੀ, ਲੋਹ ਗੇਟ ਦੇ ਰਹਿਣੇ ਵਾਲੇ ਆ। ਇਹਨਾਂ ਗੈਂਗ ਬਣਾਈ ਆ, ਮਲਹੋਤਰਾ ਗੈਂਗ ਬਣਾਈ ਆ ਸਰ ਜੀ।
ਕੀ ਨਾਮ ਕੀ ਉਹ ਗੈਂਗ ਦਾ ਨਾਮ ਕੀ ਹੈ?
ਮਲਹੋਤਰਾ ਗੈਂਗ ਬਣਾਈ ਆ ਇਹਨਾਂ ਨੇ ਜੀ।
ਅੱਛਾ ਜੀ।
ਹਾਂਜੀ।
ਅਤੇ ਜਿਹੜੀਆਂ ਹੁਣ ਤੁਹਾਡੇ ਸੱਟਾਂ ਲੱਗੀਆਂ ਆ, ਉਹਦਾ ਟਰੀਟਮੈਂਟ ਵਗੈਰਾ ਕਰ ਦਿੱਤਾ ਗਿਆ ਸਿਵਲ ਹਸਪੀਟਲ ਵੱਲੋਂ?
ਹਾਂਜੀ। ਸਰ ਜੀ ਮੇਰੇ ਸਿਰ ਦਾ ਆਪਰੇਟ ਦੱਸਿਆ ਹੋਇਆ ਜੀ ਅਤੇ ਆਪਣੇ ਜਬਾੜੇ ਦਾ ਆਪਰੇਟ ਦੱਸਿਆ ਇੱਥੋਂ ਜੀ। ਖਾ ਪੀ ਕੁਛ ਨਹੀਂ ਹੁੰਦਾ ਜੀ।
ਇਸ ਮਾਮਲੇ 'ਚ ਤੁਸੀਂ ਪੁਲਿਸ ਨੂੰ ਇਤਲਾਹ ਕੀਤੀ ਸੀ?
ਪੁਲਿਸ ਨੂੰ ਇਤਲਾਹ ਕੀਤੀ, ਹਜੇ ਤੱਕ ਕੋਈ ਕਾਰਵਾਈ ਨਹੀਂ ਸਰ ਜੀ ਹੋਈ।
ਪਰ ਸੁਣਨ 'ਚ ਇਹ ਆ ਰਿਹਾ ਪੁਲਿਸ ਵਾਲੇ ਬਿਆਨ ਲੈਣ ਆਏ ਸੀ, ਤੁਸੀਂ ਬਿਆਨ ਦਿੱਤੇ ਸੀ ਵੀ ਲੜਾਈ ਲਾਅ ਗੇਟ 'ਤੇ ਹੋਈ ਹੈ, ਪਰ ਉਹ ਕਹਿ ਰਹੇ ਸੀ ਲਾਅ ਗੇਟ ਦੇ ਵਿੱਚ ਲੜਾਈ ਨਹੀਂ ਹੋਈ, ਲੜਾਈ ਮਹੇੜੂ ਵਿੱਚ ਹੋਈ ਆ।
ਦਸ ਦਿਨ ਹੋ ਚੱਲੇ ਆ ਜੀ। ਹਾਂਜੀ।
ਮਹੇੜੂ ਤਾਂ ਬਹੁਤ ਬੈਕ 'ਤੇ ਪੈ ਗਿਆ।
ਨਹੀਂ ਨਹੀਂ ਸਰ ਜੀ, ਲੋ ਲੋਹ ਗੇਟ।
ਲੜਾਈ ਤੁਹਾਡੀ ਲਾਅ ਗੇਟ 'ਚ ਹੋਈ, ਫਿਰ ਪੁਲਿਸ ਵਾਲੇ ਕਿਉਂ ਇੱਦਾਂ ਕਹਿ ਰਹੇ ਵੀ ਲੜਾਈ ਮੇ ਮਹੇੜੂ 'ਚ ਹੋਈ ਹੈ, ਲਾਅ ਗੇਟ 'ਚ ਨਹੀਂ ਹੋਈ?
ਨਹੀਂ ਸਰ ਜੀ, ਪਤਾ ਨਹੀਂ, ਮਤਲਬ ਇਹਨਾਂ ਨੂੰ ਸਰਾਂ ਨੂੰ ਪਤਾ ਹੋਊਗਾ। ਮੇਨ ਲੜਾਈ ਜੀ ਲੋਹ ਗੇਟ ਦੇ ਹੋਈ ਆ ਅੰਦਰ।
ਪੀਜੀ ਤਾਂ ਸਾਰੇ ਲਾਅ ਗੇਟ ਦੇ ਵਿੱਚ ਆ ਨਾ, ਮਹੇੜੂ ਦਾ ਪੀਜੀ ਹੈ ਨਹੀਂ ਗਾ।
ਹਾਂਜੀ। ਨਹੀਂ ਸਰ ਜੀ, ਲੋਹ ਗੇਟ 'ਚ ਲੜਾਈ ਹੋਈ, ਹਾਂਜੀ ਜੀ।
ਲੜਾਈ ਤਾਂ ਮਹੇੜੂ ਵਿੱਚ ਨਹੀਂ, ਲਾਅ ਗੇਟ 'ਚ ਹੋਈ ਆ।
ਬਾਕੀ ਇੱਥੇ ਸੀ ਸੀ ਟੀ ਵੀ ਫੁਟੇਜ ਹੈਗੀਆਂ ਲੋਹ ਗੇਟ ਦੀਆਂ ਜੀ।
ਤੁਹਾਡੀ ਜਿਹੜੀ ਲੜਾਈ ਹੋਈ ਉਹਦੀ ਕੋਈ ਫੁਟੇਜ ਹੈਗੀ ਹੈ, ਸੀ ਸੀ ਟੀ ਵੀ ਵਗੈਰਾ?
ਹਾਂਜੀ, ਹੈਗੀਆਂ ਸਰ ਜੀ ਸਾਰੀਆਂ ਜੀ।
ਤੁਸੀਂ ਉਹ ਫੁਟੇਜ ਵਗੈਰਾ ਸਾਰੀ ਇੰਚਾਰਜ ਸਾਹਿਬ ਨੂੰ ਭੇਜ ਦਿੱਤੀ ਹੈ ਜਾਂ ਨਹੀਂ?
ਹਾਂਜੀ, ਮੈਂ ਸਾਰਾ ਕੁਛ ਸਰ ਜੀ ਭੇਜ ਦਿੱਤਾ ਮੈਂ।
ਅਠਾਈ ਤਰੀਕ ਤੋਂ ਲੈ ਕੇ ਹੁਣ ਤੱਕ, ਸਤਾਈ ਜਾਂ ਅਠਾਈ ਜਿੰਨੀ ਵੀ ਤੁਸੀਂ ਕਹਿ ਰਹੇ ਹੋ, ਸਤਾਈ ਤਰੀਕ ਅਠਾਈ ਤਰੀਕ ਦੇ ਵਿੱਚ ਵਿੱਚ ਲੜਾਈ ਹੋਈ ਆ, ਉੱਨੀ ਤਰੀਕ ਤੋਂ ਲੈ ਕੇ ਹੁਣ ਤੱਕ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ?
ਹਾਂਜੀ। ਸਰ ਜੀ ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ ਜੀ।
ਕੀ ਕਹਿਣਾ ਚਾਹੁੰਦੇ ਤੁਸੀਂ?
ਮੈਂ ਇਹੀ ਕਹਿੰਦਾ, ਮੈਨੂੰ ਜੋ ਬੰਦੇ ਫੜੇ ਜਾਣ, ਮੈਨੂੰ ਇਨਸਾਫ ਮਿਲਿਆ ਜਾਵੇ ਜੀ ਬੰਦਿਆਂ ਦਾ।
ਸ਼ਰਨ।
ਹਾਂਜੀ, ਅੱਜ ਸਿਵਲ ਹਸਪੀਟਲ ਚ ਆਏ, ਕੀ ਮਾਮਲਾ ਕੀ ਹੈ ਸਾਰਾ?
ਸਾਡੇ ਮੁੰਡੇ ਜਿੱਦਾਂ ਐਤਵਾਰ ਰਾਤ ਨੂੰ ਇਹਦੇ ਸੱਟ ਲੱਗੀ, ਪਾਣੀ ਪਿਲਾਉਂਦਾ ਪਿਆ ਸੀ, ਪੀਜੀ 'ਚ ਲੜਾਈ ਹੋਈ ਸੀਗੀ ਤੇ ਇਹ ਪਾਣੀ ਪਿਲਾਉਣ ਗਿਆ ਤੇ ਇਹਨੂੰ ਮਤਲਬ ਜਿੱਦਾਂ ਬਹੁਤ ਜ਼ਿਆਦਾ ਕੁੱਟਿਆ ਤੇ ਫਿਰ ਛੋਟੇ ਨੇ ਇਹਨੇ ਛੋਟੇ ਨੇ ਫੋਨ ਕੀਤਾ ਤੇ ਮੁਲਾਜ਼ਮਾਂ ਨੇ ਹੀ ਇਹਨੂੰ ਲੈ ਕੇ ਆਂਦਾ ਇੱਥੇ।
ਇਹ ਕਿੰਨੀ ਤਰੀਕ ਨੂੰ ਹੋਇਆ ਜੀ ਇਹ?
ਇਹ ਅਠਾਈ ਤਰੀਕ ਸਵੇਰ ਦੀ ਗੱਲ ਆ।
ਕਿੰਨੇ ਬੰਦੇ ਸੀਗੇ ਜੀ ਇਹ ਜਿਹਨਾਂ ਨੇ ਕੁੱਟਿਆ ਇਹਨਾਂ ਨੂੰ?
ਸਵੇਰ ਤੋਂ।
ਮਤਲਬ ਜਿੱਦਾਂ ਵੀਡੀਓ ਵਿੱਚ ਕਾਫੀ ਜਣੇ ਆ, ਉਹੀ ਪੱਚੀ ਤੀਹ।
ਕਿਹੜੀ ਜਗ੍ਹਾ ਲੜਾਈ, ਕਿਹੜੀ ਜਗ੍ਹਾ ਹੋਈ ਹੈ?
ਲੜਾਈ ਤੇ ਲੋਕ ਤੇ ਹੋਈ ਆ।
ਤੇ ਪੁਲਿਸ ਕੰਪਲੇਂਟ ਕੀਤੀ ਇਸ ਮਾਮਲੇ ਨੂੰ ਲੈ ਕੇ?
ਤੇ ਉਦਣ ਹਾਂ ਹਾਂਜੀ, ਅਸੀਂ ਉਦਣ ਦੀ ਕੀਤੀ ਹੈ ਤੇ ਮਤਲਬ ਕੋਈ ਵੀ ਉਦਣ ਦੀ ਕੋਈ ਕਾਰਵਾਈ ਨਹੀਂ ਹੋਈ ਹੈਗੀ।
ਤੇ ਤੇ ਪੁਲਿਸ ਕੰਪਲੇਂਟ ਕਰਨ ਤੋਂ ਬਾਅਦ ਪੁਲਿਸ ਆਈ ਸੀਗੀ?
ਹਾਂਜੀ, ਉਦਣ ਜਿੱਦਾਂ ਉੱਥੇ ਵੀ ਫਿਰ ਇਹ ਸਾਨੂੰ ਜਲੰਧਰ ਭੇਜਤਾ ਸੀ ਰਾਤ ਨੂੰ, ਅਸੀਂ ਜਲੰਧਰ ਵੀ ਗਏ ਆ ਤੇ ਜਲੰਧਰ ਇਹਦੀ ਮਤਲਬ ਸਕੈਨਿੰਗ ਹੋਈ ਆ ਤੇ ਇਹਦਾ ਪਰੇਡ ਦੱਸਿਆ ਹੋਇਆ, ਜਿੱਦਾਂ ਇਹਦੀ ਹੱਡੀ ਫ੍ਰੈਕਚਰ ਹੋਈ ਆ ਸਿਰ ਦੀ ਤੇ ਬਹੁਤ ਜ਼ਿਆਦਾ ਇਹਦਾ ਬੁਰਾ ਹਾਲ ਸੀ ਸਿਰ, ਮਤਲਬ ਜਿੱਦਾਂ ਮਾਰਨੇ ਵਾਲਾ ਕਰਕੇ ਉਹ ਸੱਟ ਕੇ ਗਏ, ਜੇ ਨਾ ਮਤਲਬ ਥੋੜ੍ਹੀ ਇਹਨੂੰ ਹੋਸ਼ ਹੁੰਦੀ ਫੋਨ ਕਰਦਾ ਤੇ ਨਾ ਕੋਈ ਰਾਤ ਨੂੰ ਦੇਖਦਾ ਤੇ ਇਹਨੂੰ ਕੁਛ ਵੀ ਹੋ ਸਕਦਾ ਸੀਗਾ।
ਲੜਾਈ ਹੋਈ ਸੀ, ਮੁੰਡਾ ਕਹਿ ਰਿਹਾ ਕੋਈ ਮਲਹੋਤਰਾ ਗੈਂਗ ਆ, ਪੈਂਤੀ ਤੋਂ ਚਾਲੀ ਬੰਦੇ ਆ।
ਹਾਂਜੀ
ਵੀਡੀਓ ਉਹ ਪੁਲਿਸ ਨੂੰ ਦੇ ਰਿਹਾ, ਮੀਡੀਆ ਨੂੰ ਵੀ ਦੇ ਰਿਹਾ ਵਾ। ਉਹ ਕਹਿ ਰਿਹਾ ਵੀ ਲੋ ਗੇਟ ਦੇ ਵਿੱਚ ਮੈਨੂੰ ਲੜਾਈ ਹੋ ਦਸ ਕੁ ਦਿਨ ਹੋ ਚੁੱਕੇ ਆ।
ਹੂੰ, ਹਾਂਜੀ।
ਪਹਿਲਾਂ ਤਾਂ ਦੱਸੋ ਵੀ ਪੁਲਿਸ ਕਾਰਵਾਈ ਲੇਟ ਹੋਣ ਦਾ ਕੀ ਕਾਰਨ ਹੈ, ਤੇ ਦੂਸਰੇ ਪਾਸੇ ਉਹ ਮੁੰਡਾ ਕਹਿ ਰਿਹਾ ਜਿਹੜੇ ਮੈਂ ਚੀਜ਼ਾਂ ਕਹਿ ਰਿਹਾ ਉਹ ਪ੍ਰੋਪਰ ਲਿਖੀਆਂ ਨਹੀਂ ਜਾ ਰਹੀਆਂ। ਕੀ ਮਤਲਬ ਕੀ ਹੈਗਾ ਇਸ ਗੱਲ ਦਾ?
ਨਹੀਂ, ਆਪਾਂ ਪੂਰਾ ਲਿਖਿਆ, ਜੋ ਵੀ ਜੋ ਉਹਨੇ ਲਿਖਾਇਆ ਉਹ ਲਿਖਿਆ, ਠੀਕ ਹੈ।
ਬਿਆਨ ਪੜ੍ਹ ਕੇ ਸੁਣਾਤੇ ਉਹਨੂੰ?
ਉਹ ਉਹਦੇ ਮੈਂ ਪੜ੍ਹ ਕੇ ਸੁਣਾ ਦਿੱਤੇ ਸਾਰਾ ਲਿਖਿਆ।
ਕੀ ਕਹਿ ਰਿਹਾ ਤੁਹਾਡੇ ਮੁਤਾਬਕ ਮੁੰਡੇ ਨੇ ਕੀ ਕਿਹਾ, ਲੜਾਈ ਕਿੱਦਾਂ ਹੋਈ ਹੈ?
ਉਹਨੇ ਦੱਸਿਆ ਜੀ, ਮੈਂ ਕਿਸੇ ਬੰਦੇ ਨੂੰ ਪਾਣੀ ਪਿਆਇਆ ਸੀ, ਉਹ ਬੰਦੇ ਨੇ ਕਿਤੇ ਪਹਿਲਾਂ ਕੁੱਟਮਾਰ ਉਹਦੀ ਕੀਤੀ ਹੋਣੀ ਆ, ਇਹੋ ਕਹਿੰਦਾ ਰੰਜਿਸ਼ ਸੀ ਸਾਡੀ, ਉਹ ਰੰਜਿਸ਼ ਕਰਕੇ ਉਹ ਬੰਦੇ ਨੇ ਕੁੱਟਿਆ ਉਹਨੂੰ।
ਹਾਂਜੀ। ਹਾਂਜੀ। ਬੰਦਿਆਂ ਦੇ ਨਾਮ ਨੋਟ ਕੀਤੇ? ਅਣਪਛਾਤੇ ਬੰਦਿਆਂ ਦਾ ਕਨਫਿਊਜ਼ਨ ਹੋ ਰਹੀ, ਉਹ ਕਹਿੰਦਾ ਵੀ ਬੰਦੇ ਪੈਂਤੀ ਤੋਂ ਚਾਲੀ ਸੀ।
ਬੰਦੇ ਦੇਖੋ ਜੀ, ਜਦੋਂ ਪੈਂਤੀ ਚਾਲੀ ਵੀ ਹੋ ਸਕਦੇ ਆ, ਪੰਜਾਹ ਵੀ ਹੋ ਸਕਦੇ ਬੰਦੇ, ਠੀਕ ਹੈ।
ਹਾਂਜੀ।
ਜਦੋਂ ਕੁਝ ਬੰਦਿਆਂ 'ਚ ਲਿਖਤਾ ਵੀ ਕੁਝ ਅਣਪਛਾਤੇ ਬੰਦੇ, ਜਦੋਂ ਬੰਦੇ ਆ ਗਏ ਸਾਰੇ ਆ ਜਾਂਦੇ ਵਿੱਚ, ਘੱਟ ਵੀ ਸਕਦੇ ਵੱਧ ਵੀ ਸਕਦੇ ਉਹਦੇ।
ਜੀ। ਜੀ। ਤੇ ਇੱਕ ਉਹ ਕਹਿ ਰਿਹਾ ਵੀ ਪ੍ਰੋਪਰ ਤੁਸੀਂ ਉਹ ਐਡਰੈਸ ਨਹੀਂ ਲਿਖ ਰਹੇ ਵੀ ਜਿੱਥੇ ਲੜਾਈ ਹੋਈ ਆ।
ਐਡਰੈਸ ਲਿਖਿਆ ਜੀ, ਉਹ ਐਡਰੈਸ ਜੋ ਹੈਗਾ ਆ, ਜੋ ਹੱਦ ਪੈਂਦੀ ਆ ਉਹ ਮੇੜੂ ਦੀ ਪੈਂਦੀ ਆ, ਮੇੜੂ ਲਿਖਿਆ।
ਕੀ ਕਾਰਵਾਈ ਇਹਦੇ ਵਿੱਚ ਕੀਤੀ ਜਾ ਰਹੀ ਹੁਣ?
ਕਾਰਵਾਈ ਬਾਅਦ ਇਹਦੀ ਪਰਚਾ ਦਰਜ ਕਰ ਦੇਣਾ ਇਹਨਾਂ ਦਾ, ਦਰਜ ਕਰਕੇ ਅਮਲ 'ਚ ਲਿਆਂਦਾ।
ਜੀ। ਇੱਕ ਲੋ ਜਿਹੜੀ ਮਤਲਬ ਲੇਟ ਹੋਣ ਦਾ ਕੀ ਕਾਰਨ ਆ? ਬੜੇ ਦਿਨ ਹੋ ਗਏ ਇਸ ਗੱਲ 'ਚ।
ਲੇਟ ਇਹਨਾਂ ਨੂੰ ਬੰਦਿਆਂ ਦਾ ਬਾਰੇ ਨਹੀਂ ਨੌਲੇਜ, ਪਤਾ ਨਹੀਂ ਸੀ, ਕਹਿੰਦੇ ਵੀ ਬੰਦੇ ਆ ਸਾਨੂੰ ਪਤਾ ਲੱਗ ਲੈਣ ਦਿਓ, ਫਿਰ ਅਸੀਂ ਤੁਹਾਨੂੰ ਲਿਖਾ ਦਾਂਗੇ ਬਿਆਨ।
ਤੇ ਜਿਹੜਾ ਇਹ ਲੋ ਗੇਟ ਦੇ ਵਿੱਚ ਦੋ ਤਿੰਨ ਗੈਂਗਾਂ ਬੜੀਆਂ ਨੇ ਅੱਤ ਮਚਾਈ ਹੋਈ ਆ, ਪੁਲਿਸ ਦੇ ਵੀ ਨੱਕ 'ਚ ਦਮ ਦਿੱਤਾ ਹੋਇਆ, ਪਬਲਿਕ ਦੇ ਵੀ ਦਿੱਤਾ ਹੋਇਆ, ਆਪਣੇ ਪੱਧਰ ਤੇ ਪੁਲਿਸ ਕੀ ਕਰ ਰਹੀ ਉਹ 'ਚ?
ਉਹ ਤੇ ਇਹਨਾਂ ਦੀ ਕਾਰਵਾਈ ਸਖਤੀ ਨਾਲ ਕਰ ਰਹੇ ਆ।
ਨਹੀਂ, ਲੜਾਈ ਨੂੰ ਦਸ ਦਿਨ ਬੀਤ ਜਾਣ ਦੇ ਬਾਵਜੂਦ ਵੀ ਉਹ ਤਾਂ ਸ਼ਰੇਆਮ ਘੁੰਮਦੇ ਪਏ ਮੁੰਡੇ ਉੱਤੇ। ਉਹ ਮੀਡੀਆ ਨੂੰ ਵੀ ਪਤਾ, ਪਬਲਿਕ ਨੂੰ ਵੀ ਪਤਾ, ਕੀ ਪੁਲਿਸ ਨੂੰ ਨਹੀਂ ਪਤਾ ਇਹਨਾਂ ਗੱਲਾਂ ਦਾ?
ਉਹ ਤਾਂ ਇਹੀ ਆਪ ਦੇਖੋ, ਇਹ ਤਾਂ ਅਸੀਂ ਆਪਣੇ ਤਾਂ ਕਰਨ ਦੇ ਆ, ਇਹਦੀ ਸਖਤੀ ਨਾਲ ਕਰਨ ਦੇ ਕਾਰਵਾਈ ਪੂਰੀ।
ਤੇ ਹੁਣ ਅਗਲੀ ਕਾਰਵਾਈ?
ਅਗਲੀ ਕਾਰਵਾਈ ਐਫ I R ਦਰਜ ਕਰਕੇ ਬੰਦੇ ਅਸੀਂ।
ਧੰਨਵਾਦ।